ਭਾਬੀ, ਤੁਸੀਂ ਕਿਉਂ ਉਦਾਸ ਹੋਣ ਡੇ ਜੇ? ਮੰਮੀ ਦੇ ਸੁਭਾਅ ਦਾ ਤਾਂ ਤੁਹਾਨੂੰ ਪਤਾ ਹੀ ਆ। ਤੁਹਾਨੂੰ ਮੈਂ ਅੱਗੇ ਵੀ ਰਸੋਈ 'ਚ ਇਹੋ ਗੱਲ ਸਮਝਾਈ ਸੀ ਕਿ ਤੁਸੀਂ ਮੰਮੀ ਦੇ ਸੁਭਾਅ ਦਾ ਭੇਤ ਪਾ ਲਓ ਹੁਣ। ਤੁਸੀਂ ਐਵੇਂ ਨਾ ਆਪਣਾ ਮਨ ਇੰਨਾ ਉਦਾਸ ਕਰਿਆ ਕਰੋ।
ਪਰ ਕਵਲ, ਵੇਖ ਹਾਂ ਮੰਮੀ ਜੀ ਕੀ ਕਰਦੇ ਆ, ਚਾਚੀ ਦੇ ਸਾਹਮਣੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਆ।
Poonam, ਮੰਮੀ ਨਾਲ ਮੈਂ ਕੀਤੀ ਸੀ ਗੱਲ, ਮੰਮੀ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ। ਮੰਮੀ ਤੇ ਮੈਨੂੰ ਵੀ ਗੁੱਸੇ ਹੋਣ ਡੈ ਪੈਂਦੇ ਆ। ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੀ ਗੱਲ ਦਿਲ ਤੇ ਨਾ ਲਾਇਆ। ਨਾਲੇ ਭਾਬੀ ਜੀ, ਮੰਮੀ ਨੇ ਤੁਹਾਡੀ ਗੱਲ ਨਹੀਂ ਨਾ ਕਰਾਈ ਵੀਰ ਨਾਲ? ਅੱਜ ਮੰਮੀ ਕਿਤੇ ਜਾਂਦੇ ਆ ਨਾ, ਕਿਤੇ ਹੁੰਦੇ ਲਾਂਬੇ ਚਾਂਬੇ, ਤੇ ਮੈਂ ਤੁਹਾਡੀ ਗੱਲ ਕਰਾਉਣੀ ਵੀਰ ਦੇ ਨਾਲ।
ਠੀਕ ਆ ਕਵਲ। ਕਵਲ, ਸੋਨੂ ਨਾਲ ਮੰਮੀ ਦੀ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕੀ ਕਹਿੰਦੇ ਸੋਨੂ?
ਹਾਂਜੀ ਭਾਬੀ, ਆਇਆ ਹੈ ਫੋਨ, ਮੰਮੀ ਕਹਿਣ ਦੇ ਠੀਕ ਠਾਕ ਪਹੁੰਚ ਗਏ ਵੀਰ।
ਕਵਲ, ਇੱਕ ਗੱਲ ਕਵਾਂ, ਉਦਾਂ ਇਹ ਘਰ 'ਚ ਸੋਨੂ ਤੋਂ ਬਾਅਦ ਨਾ ਤੂੰ ਹੀ ਆ ਜਿਹੜਾ ਮੇਰੇ ਦੁੱਖ ਸੁੱਖ ਫੋਲ ਲੈਂਦੀ ਮੇਰੇ ਨਾਲ। ਜੇ ਤੂੰ ਨਾ ਹੁੰਦੀ ਨਾ ਤੇ ਮੇਰੇ ਤੇ ਫਿਰ ਹੋਰ ਬੁਰਾ ਹਾਲ ਹੋ ਜਾਣਾ ਸੀ। ਜਿੱਦਾਂ ਹੁਣ ਸੋਨੂ ਹੈ ਨਹੀਂ ਆ, ਮੰਮੀ ਮੇਰੇ ਨਾਲ ਵੇਖ ਕੀ ਮਾੜਾ ਸਲੂਕ ਕਰਦੇ ਆ। ਜਦੋਂ ਤੂੰ ਆਪਣੇ ਸਹੁਰੇ ਚਲ ਗਈ ਫਿਰ ਮਗਰੋਂ ਮੇਰਾ ਕੀ ਬਣੂਗਾ? ਮੰਮੀ ਨਾਲ ਤੇ ਮੈਨੂੰ ਗੱਲਾਂ ਕਰ ਕਰਕੇ ਉਦਾਂ ਹੀ ਮਾਰ ਛੱਡਣਾ।
ਭਾਬੀ, ਮੰਮੀ ਦੀ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ ਭਾਬੀ। ਮੈਂ ਨਾਲੇ ਏਡੀ ਛੇਤੀ ਨਹੀਂ ਜਾਂਦੀ, ਮੈਂ ਆਪਣੇ ਸਹੁਰਿਆਂ ਤੋਂ ਖੁੱਲੀ ਛੁੱਟੀ ਲੈ ਕੇ ਆਈ ਆ। ਤੇ ਰਹੀ ਗੱਲ ਭਾਬੀ ਵੀਰ ਨਾਲ ਗੱਲ ਕਰਨ ਦੀ, ਮੈਂ ਵੀਰ ਨਾਲ ਗੱਲ ਕਰਦੀ ਆ ਤੇ ਤੁਹਾਨੂੰ ਨਵਾਂ ਫੋਨ ਲੈ ਦੇਣਗੇ।
ਠੀਕ ਆ ਕਵਲ।
ਵੇਖ ਕਿੱਦਾਂ ਕੱਲੀ ਜੱਟੀਆਂ ਨੇ। ਕੋਈ ਨਹੀਂ, ਆ ਕਵਲ ਨੂੰ ਤੇ ਮੈਂ ਘੱਲ ਹੀ ਦੇਣਾ ਵਾ ਥੋੜੇ ਦਿਨਾਂ ਤੱਕ, ਇਹਦਾ ਤੇ ਮੈਂ ਕਰ ਲੈਣੀ ਇਲਾਜ। ਇਹ ਜਿਹੜੀ ਇੱਥੇ ਆਣ ਕੇ ਮੱਤਾਂ ਦੇਣ ਡਈ ਹੈ ਨਾ, ਮਗਰੋਂ ਇਹਨੂੰ ਮੈਂ ਕਰਨੀ ਆ ਸੂਤਰ। ਇਹਨੂੰ ਮੈਂ ਘਲਾ ਹੀ ਦੇਣਾ। ਮੈਂ ਕਰਨਾ ਫੋਨ ਤੇ ਸਹੁਰੇ ਨੂੰ ਵੀ ਲੈ ਜਾਓ ਆਣ ਕੇ, ਫੇਰ ਮਗਰੋਂ ਕਰਨੀ ਆ ਇਹਨੂੰ ਸਿੱਧੀ ਮੈਂ ਇਹਨੂੰ ਚੰਗੀ ਤਰ੍ਹਾਂ ਹੀ। ਜਿਹੜੀਆਂ ਫੋਨ ਦੀਆਂ ਸਲਾਹਾਂ ਦਿੰਦੀ ਆ, ਇਹਨੂੰ ਫੋਨ ਲੈ ਕੇ ਦੇ, ਫੋਨ ਲੈ ਕੇ ਦੇ, ਦੇਣੀ ਮੈਨੂੰ ਫੋਨ ਲੈ ਕੇ ਰੋਇਆ ਦੋ ਚਾਰ ਦਿਨ ਦੇਣੀ ਤੈਨੂੰ ਫੋਨ ਲੈ ਕੇ। ਕਰਨੀ ਆ ਇਹਦੀ ਸੱਸ ਨੂੰ ਫੋਨ ਤੇ ਕੱਢਣੀ ਆ ਇਹਨੂੰ ਇੱਥੋਂ। ਕਿੱਦਾਂ ਮੇਰੀ ਕੁੜੀ ਨੂੰ ਮਗਰ ਲਾਉਣ ਡਈ ਏ ਗੱਲਾਂ ਕਰ ਕਰਕੇ। ਉਹੋ ਜਿਹੀ ਮੇਰੀ ਕੁੜੀ ਜਿਹੜੀ ਉਹਦੀਆਂ ਸੁਣੀ ਜਾਣ ਡਈ ਏ। ਕੁੜੀ ਦੇ ਵੀ ਹੱਦ ਮੁੱਕੀ ਏ। ਇਹਨੇ ਮਾਂ ਵੱਲ ਦੀ ਗੱਲ ਕਰਨੀ ਕਿ ਉਹਦੇ ਵੱਲ ਦੀ ਕਰਨੀ ਏ? ਕਿੱਦਾਂ ਇਹ ਇੱਕ ਦੂਜੇ ਦੀ ਗੱਲ ਦੇ ਵਿੱਚ ਨਹੀਂ ਆ ਸਹਿਮਤ ਹੋਣ। ਕੋਈ ਨਹੀਂ, ਇਹਨਾਂ ਦੀ ਤੇ ਕਲਾਸ ਮੈਂ ਲਾਉਣੀ ਆ ਨਾ, ਮੈਂ ਕਰਦੀ ਇਹਨਾਂ ਨਾਲ ਗੱਲ ਜਾ ਕੇ। ਹਾਂਜੀ ਕਵਲ, ਨੀ ਕੀ ਗੱਲ ਕਰਨ ਡਈਆਂ ਸੀ?
ਮੰਮੀ, ਕੁਛ ਨਹੀਂ, ਤੇ ਓਦਾਂ ਵੈਸੇ ਤੇਰੇ
ਨਹੀਂ, ਮੈਂ ਸਾਰੀਆਂ ਗੱਲਾਂ ਬਾਹਰ ਸੁਣ ਲਈਆਂ ਨੇ। ਕਿਹਨੂੰ ਚਾਹੀਦਾ ਫੋਨ? ਦੱਸੋ ਮੈਂ ਦਿਆਂ ਲੈ ਕੇ। ਕਿਹਨੂੰ ਚਾਹੀਦਾ ਫੋਨ?
ਮੰਮੀ, ਤੁਸੀਂ ਵੀਰ ਦੀ ਗੱਲ ਤੇ ਕਰਾਉਣਾ ਨਹੀਂ ਭਾਬੀ ਨਾਲ, ਤੇ ਫਿਰ ਕੀ ਜੇ
ਮੈਂ ਨਹੀਂ ਕਰਾਉਂਦੀ, ਮੇਰੀ ਮਰਜ਼ੀ। ਤੂੰ ਕੌਣ ਹੁੰਦੀ ਵਿੱਚ ਇੰਨੀਆਂ ਗੱਲਾਂ ਕਰਨ ਵਾਲੀ?
ਮੰਮੀ, ਤੁਸੀਂ ਬਾਹਰ ਕੰਧ ਨਾਲ ਲਾ ਕੇ ਗੱਲਾਂ ਸੁਣਦੇ ਰਹੇ?
ਹਾਂ, ਮੈਂ ਗੱਲਾਂ ਸੁਣ ਰਹੀ ਹਾਂ। ਹੈਂ, ਤੈਨੂੰ ਚਾਹੀਦਾ ਫੋਨ? ਦੱਸ ਅੱਗੇ ਬਹਿ ਕੇ ਕਿੱਡਾ ਤੈਨੂੰ ਫੋਨ ਚਾਹੀਦਾ ਤੈਨੂੰ। ਚੱਲ ਉੱਥੇ ਰਸੋਈ ਦੇ ਵਿੱਚ।
ਹਾਏ ਰੱਬਾ, ਇੰਨੀ ਮਾੜੀ ਕਿਸਮਤ ਲਿਖੀ ਤੂੰ ਮੇਰੀ। ਕੀ ਹੋਇਆ ਜੇ ਮੈਂ ਘਰੋਂ ਗਰੀਬ ਆ ਤੇ ਇੱਕ ਸੋਨੂੰ ਵੀ ਹੈ ਨਹੀਂ ਇੱਥੇ, ਮੈਂ ਆਪਣੇ ਦੁੱਖ ਕਿਹਨੂੰ ਦੱਸਾਂ? ਮੰਮੀ ਮੇਰੇ ਤੇ ਇੰਨਾ ਅਤਿਆਚਾਰ ਕਰਦੇ ਆ। ਮੇਰਾ ਤੇ ਜੀ ਕਰਦਾ ਕੇਵਲ ਕੁਝ ਖਾ ਕੇ ਮਰ ਜਾ। ਪਰ ਮੈਂ ਮੰਮੀ ਦੇ ਕੀਤੇ ਦੀ ਸਜ਼ਾ ਸੋਨੂੰ ਨੂੰ ਤੇ ਆਪਣੀ ਮਾਂ ਨੂੰ ਕਿਉਂ ਦੇਵਾਂ? ਉਹਨਾਂ ਨੂੰ ਥੋੜੀ ਪਤਾ ਸੀਗਾ ਕਿ ਮੇਰੇ ਸਹੁਰਾ ਪਰਿਵਾਰ ਇੱਦਾਂ ਦਾ ਨਿਕਲਣਾ ਵਾ। ਸੋਨੂੰ ਤੇ ਮੇਰੇ ਨਾਲ ਠੀਕ ਹੀ ਆ, ਪਰ ਮੰਮੀ ਜਿਹੜਾ ਮੇਰੇ ਨਾਲ ਵਰਤਾਅ ਕਰਦੇ ਆ ਉਹ ਨਹੀਂ ਠੀਕ। ਬਸ ਮੈਂ ਪਰ ਆਪਣੇ ਪੇਕਿਆਂ ਨੂੰ ਵੀ ਨਹੀਂ ਇਸੇ ਕਰਕੇ ਦੱਸਦੀ ਕੁਛ ਵੀ ਕਿ ਉਹ ਮੇਰੀਆਂ ਗੱਲਾਂ ਸੁਣ ਕੇ ਉਹ ਦੁਖੀ ਬੜੇ ਹੋਣਗੇ। ਪਰ ਕੋਈ ਗੱਲ ਨਹੀਂ, ਹੁਣ ਮੈਂ ਜਿੱਥੇ ਰਹਿਣ ਡਈ ਆ ਨਾ, ਇਹੋ ਹੀ ਹੁਣ ਮੇਰਾ ਆਪਣਾ ਘਰ ਆ। ਹੁਣ ਮੈਨੂੰ ਇੱਥੇ ਹੀ ਰਹਿਣਾ ਪੈਣਾ ਵਾ।
ਹਾਂਜੀ, ਕੀ ਗੱਲ ਆ? ਕੀ ਆਖਣ ਡਈ ਸਾਨੂੰ Poonam ਨੂੰ?
ਮੰਮੀ, ਇਹ ਤੁਸੀਂ ਕੰਮ ਚੰਗਾ ਨਹੀਂ ਕੀਤਾ। ਅੱਗੇ ਤੇ ਭਾਬੀ ਨੂੰ ਤੁਸੀਂ ਮੂੰਹ ਨਾਲ ਕਹਿੰਦੇ ਨਹੀਂ, ਹੁਣ ਤੁਸੀਂ ਹੱਥ ਚੁੱਕਣ ਡੈ ਪਏ ਭਾਬੀ ਤੇ।
ਨਹੀਂ, ਇਹ ਗੱਲਾਂ ਮੈਨੂੰ ਤੂੰ ਦੱਸਣੀ ਆ? ਮੈਨੂੰ ਆਪ ਨਹੀਂ ਪਤਾ ਲੱਗਦਾ? ਮੈਨੂੰ ਗੁੱਸਾ ਨਹੀਂ ਚੜਨਾ। ਉਹ ਫੋਨ ਦੀਆਂ ਕੀ ਗੱਲਾਂ ਕਰਦੀਆਂ ਸੀ?
ਮੰਮੀ, ਜਦੋਂ ਤੁਸੀਂ ਵੀਰ ਦੀ ਗੱਲ ਨਹੀਂ ਕਰਾਉਂਦੇ ਭਾਬੀ ਨਾਲ, ਤੇ ਫਿਰ ਕੀ ਵੀਰ ਉਹਨੂੰ ਲੈ ਦੇਣਗੇ ਭਾਬੀ ਨੂੰ ਫੋਨ ਵੱਖਰਾ ਤੇ?
ਕਿਉਂ ਵੱਖਰਾ ਲੈ ਦੇਣਗੇ? ਕਿਤੇ ਪੈਸੇ ਰੁੱਖਾਂ ਨਾਲ ਲੱਗੇ ਨੇ ਵੀ ਬਾਹਰ ਗਿਆ ਤੇ ਇਹਨੂੰ ਫੋਨ ਵੱਖਰਾ ਲੈ ਕੇ ਦੇਣਾ? ਉਹ ਕਿਤੇ ਮਹਾਰਾਣੀ ਸਾਡੇ ਉੱਤੇ ਲੱਗੀ ਹੈ?
ਮੰਮੀ, ਜੇ ਭਾਬੀ ਆਪਣੇ ਪੇਕਿਆਂ ਨੂੰ ਦੱਸਦੇ ਤੇ ਫਿਰ ਕੀ ਬਣੂਗਾ?
ਉਹ ਦੱਸਣ ਜੋਗੀ ਹੁੰਦੀ ਤੇ ਕਦੋਂ ਦਾ ਦੱਸ ਦੇਣਾ ਸੀ। ਉੱਥੇ ਦੀ ਗੱਲ ਛੱਡ ਦੇ, ਉਹ ਨਹੀਂ ਇੰਨੇ ਜੋਗੇ ਹੈਗੇ।
ਮੰਮੀ, ਜਿੰਨਾ ਮਾੜਾ ਸਲੂਕ ਤੁਸੀਂ ਭਾਬੀ ਨਾਲ ਕਰਦੇ ਨਾ, ਜੇ ਇਹੋ ਮੇਰੇ ਨਾਲ ਕਰਨ ਮੇਰੇ ਸਹੁਰੇ ਤੇ ਫਿਰ ਤੁਹਾਡੇ ਦਿਲ ਤੇ ਕੀ ਬੀਤੇ?
ਕਿਉਂ ਤੇਰੇ ਨਾਲ ਕਰਨ? ਮੈਂ ਹੈਗੀ ਆ ਨਾ, ਤੇਰੇ ਨਾਲ ਕਰਨ ਮਾੜਾ ਸਲੂਕ ਉਹ।
ਮੰਮੀ, ਇਦਾਂ ਨਾ ਕਰਿਆ ਕਰੋ ਤੁਸੀਂ ਭਾਬੀ ਨਾਲ, ਉਹ ਵੀ ਕਿਸੇ ਦੀ ਧੀ ਆ।
ਧੀ ਆ ਤੇ ਕੋਈ ਗੱਲ ਨਹੀਂ, ਮੈਨੂੰ ਚਾਹੀਦਾ ਪੋਤਰਾ ਪੋਤਰੀ, ਸਿੱਧੀ ਗੱਲ ਆ। ਮੈਂ ਨਹੀਂ ਇਸ ਤਰ੍ਹਾਂ ਕਰਨ ਦੇਣਾ ਤੇ ਨਾ ਮੈਂ ਉਹਨੂੰ ਫੋਨ ਵੱਖਰਾ ਲੈ ਕੇ ਦੇਣਾ ਹੀ ਤੇ ਨਾ ਕੋਈ ਸਲਾਹ ਦਵੀਂ ਉਹਨੂੰ।
ਮੰਮੀ, ਜੇ ਤੁਸੀਂ ਨਹੀਂ ਨਾ ਫੋਨ ਲੈ ਕੇ ਦੇਣਾ, ਨਾਲ ਮੈਂ ਵੀਰ ਨੂੰ ਦੱਸਦੀ ਆ ਨਾ ਤੁਸੀਂ ਭਾਬੀ ਨਾਲ ਕਿੰਨਾ ਮਾੜਾ ਸਲੂਕ ਕਰਦੇ ਆ, ਤੇ ਨਾਲ ਵੀਰ ਨੂੰ ਕਹਿ ਕੇ ਦਿੰ- ਕਹਿੰਨੀ ਆ ਕਿ ਫੋਨ ਲੈ ਕੇ ਦਿਓ।
ਮੈਂ ਤੇਰੇ ਵੀਰ ਕੋ ਨਹੀਂ ਡਰਦੀ। ਇਹੋ ਜਿਹੀਆਂ ਸਲਾਹਾਂ ਉਹਨੂੰ ਗਾਵਾਂ ਨਾ ਦਵੀਂ। ਜੇ ਇਹੋ ਜਿਹੀਆਂ ਸਲਾਹਾਂ ਦੇਣੀਆਂ ਨੀ ਤੇ ਮੈਂ ਕਰਨਾ ਈ ਤੇਰੀ ਸੱਸ ਨੂੰ ਫੋਨ ਤੇ ਮੈਂ ਆਖਣਾ ਵੀ ਲੈ ਜਾਓ ਆਣ ਕੇ, ਫੇਰ ਨਾ ਆਖੀ। ਤੇ ਮੈਂ ਨਹੀਂ ਰਹਿਣ ਦੇਣਾ ਤੇ ਫਿਰ ਚੱਲੀ ਆਪਣੇ ਸਹੁਰੇ ਤੂੰ ਵੀ।
ਮੰਮੀ, ਤੁਸੀਂ ਮੇਰੇ ਸਹੁਰਿਆਂ ਦੇ ਡਰਾਵੇ ਨਾ ਦਿਓ, ਮੈਂ ਆਪਣੇ ਸਹੁਰਿਆਂ ਕੋਲ ਪੁੱਛ ਕੇ ਹੀ ਆਈ ਆ।
ਸਹੁਰੇ ਇਹਨਾਂ ਨੇ ਚਿਰ ਥੋੜਾ ਅੰਦਰ ਵੀ ਛੇ ਛੇ ਮਹੀਨੇ ਜਾ ਕੇ ਪੇਕੇ ਬਹਿ ਰਹੋ।
ਮੈਂ ਆਪਣੀ ਨੂੰਹ ਨੂੰ ਕਿੰਨਾ ਕੁ ਘੱਲਣੀ ਆ? ਮੈਂ ਤਾਂ ਘੜੀ ਨਹੀਂ ਘੱਲਦੀ, ਜਿੱਦਾਂ ਦੀ ਮਰਜ਼ੀ ਹੈ। ਮੇਰਾ ਘੜੀ ਨਹੀਂ ਜੀ ਲੱਗਦਾ ਨੂੰ ਘੱਲ ਕੇ, ਮੈਂ ਨਹੀਂ ਘੱਲਦੀ।
ਮੰਮੀ ਮੰਮੀ ਜਿੱਦਾਂ ਤੁਸੀਂ ਭਾਬੀ ਨਾਲ ਮਾੜਾ ਸਲੂਕ ਕਰਦੇ ਨਾ, ਮੈਂ ਤਾਂ ਕਦੀ ਵੀ ਨਹੀਂ ਜਾਣੀ ਜਿੰਨਾ ਚਿਰ ਵੀਰ ਇੱਥੇ ਘਰ ਨਹੀਂ ਰਹਿੰਦੇ।
ਤੂੰ ਵੀ ਮੇਰੇ ਹਿਸਾਬ ਚੋਂ ਤੂੰ ਸੱਸ ਦੇ ਮਨੋਂ ਲੱਥੀ ਐ ਜਿਹੜੀ ਤੂੰ ਬਹਿ ਰਹੀ ਐ ਇੱਥੇ ਆਣ ਕੇ। ਇੱਥੇ ਸੱਸ ਨਹੀਂ ਵੀ ਸਾਹ ਖਾਂਦੀ। ਮੈਂ ਕਰਨੀ ਤੇਰੀ ਸੱਸ ਨੂੰ ਕਿਸੇ ਦਿਨ ਫੋਨ ਵੀ ਲੈ ਜਾ ਇਹਨੂੰ ਆਣ ਕੇ।
ਮੰਮੀ ਤੂੰ ਮਾਂ ਹੋ ਕੇ ਇਦਾਂ ਦੀਆਂ ਗੱਲਾਂ ਕਰਨ ਦੀ ਆਪਣੀ ਧੀ ਦੇ ਨਾਲ, ਤੇ ਨੂੰਹ ਨੂੰ ਕਿੰਨਾ ਕੁ ਚੰਗਾ ਸਮਝੇਂਗੀ? ਤੇ ਨਾਲੇ ਜਿੰਨਾ ਚਿਰ ਵੀਰ ਨਹੀਂ ਨਾ ਘਰ ਆਉਂਦੇ, ਮੈਂ ਤਾਂ ਭਾਬੀ ਨੂੰ ਛੱਡ ਕੇ ਕਦੀ ਵੀ ਨਹੀਂ ਕਿਤੇ ਜਾਨੀ।
ਭਾਬੀ ਨੇ ਤੈਨੂੰ ਕਿਹੜੀ ਪੱਟੀ ਪੜਾ ਹੜੀ ਏ? ਤੂੰ ਭਾਬੀ ਦੇ ਮਗਰ ਲੱਗੀ ਰਹਿੰਦੀ ਹਰ ਵੇਲੇ। ਤੈਨੂੰ ਮਾਂ ਦਾ ਆਉਣਾ ਚਾਹੀਦਾ ਕਿ ਤੈਨੂੰ ਭਾਬੀ ਦਾ ਹੀ ਨਾ ਆਉਣਾ ਚਾਹੀਦਾ ਵਾ?
ਮੰਮੀ ਜੇ ਮੈਂ ਨਾ ਨਾ ਇੱਥੇ ਹੋਵਾਂ, ਜਿੱਦਾਂ ਵੀਰ ਘਰ ਨਹੀਂ ਰਹਿੰਦੇ, ਤੁਸੀਂ ਤੇ ਭਾਬੀ ਨੂੰ ਮੇਰੇ ਮਗਰੋਂ ਪੱਖੇ ਨਾਲ ਲਟਕਾਇਆ ਹੋਵੇ।
ਪੱਖੇ ਨਾਲ ਲਟਕਾਇਆ ਕਿ ਰੁੱਖੀ ਲੱਗੀਆਂ ਨੇ। ਮੈਨੂੰ ਨੀ ਫਿਕਰ ਉਹਦਾ ਹੈਗਾ, ਪਰ ਜਿੰਨਾ ਚਿਰ ਘਰ 'ਚ ਧੀ ਪੁੱਤ ਨਹੀਂ ਨਾ ਹੁੰਦਾ, ਓਨਾ ਚਿਰ ਤੂੰ ਸਮਝ ਵੀ ਪੱਖੇ ਨਾਲ ਹੀ ਲਟਕਾ ਕੇ ਰੱਖਣੀ ਆ। ਮੈਂ ਮੈਂ ਨਹੀਂ ਇਦਾਂ ਦੇ ਕੰਮ ਕਰਨ ਦੇਣੇ ਨੂੰ, ਸਿੱਧੀ ਗੱਲ ਹੀ ਆ।
ਮੰਮੀ ਧੀ ਬਣਾ ਕੇ ਰੱਖੋ, ਸਾਰੀ ਉਮਰ ਉਹਨੇ ਸੇਵਾ ਕਰਨੀ ਤੁਹਾਡੀ।
ਕੋਈ ਨਹੀਂ, ਜਦੋਂ ਸੇਵਾ ਕਰੇਗੀ ਵੇਖੀ ਜਾਏਗੀ। ਅਜੇ ਮੈਨੂੰ ਕੀ ਹੋਇਆ? ਹੁਣ ਇਹ ਤੂੰ ਮੈਨੂੰ ਸੇਵਾ ਦੀਆਂ ਸੁਣਾਉਣ ਡੈ ਪਈ ਆਂ। ਮੈਨੂੰ ਕੀ ਗੱਲ ਹੋਈ ਆ? ਮੈਂ ਅਜੇ ਚੰਗੀ ਭਲੀ ਆ। ਮੈਂ ਸਿਰਫ ਹੋਇਆ ਨਹੀਂ ਵੀ ਰੱਬ ਨੂੰ ਜੀ ਦੇ, ਧੀ ਦੇ, ਪੁੱਤਰ ਦੇ, ਮੈਂ ਵੀ ਪੋਤੀਆਂ ਪੋਤੇ ਖਿਡਾਵਾਂ। ਜੇ ਮੈਨੂੰ ਪੋਤਾ ਪੋਤੀ ਉਹਨੇ ਨਾ ਦਿੱਤਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਉਹਨੇ ਆਉਂਦੇ ਸਾਲ ਤੱਕ ਮੈਨੂੰ ਪੋਤਾ ਪੋਤੀ ਨਾ ਦਿੱਤਾ, ਮੈਂ ਇਹ ਨਹੀਂ ਕਹਿੰਦੀ ਵੀ ਜ਼ਰੂਰ ਮੈਨੂੰ ਪੋਤਰਾ ਹੀ ਚਾਹੀਦਾ, ਮੈਨੂੰ ਪੁੱਤ ਵੀ ਹੋ ਜੇ ਤਾਂ ਵੀ ਮੈਂ ਲੱਖ ਸ਼ੁਕਰ ਕਰਾਂਗੀ। ਜੇ ਪੋਤਾ ਹੋ ਜਾਏ ਤਾਂ ਸਾਰੇ ਨਾਲ ਵਧੀਆ। ਜੇ ਉਹਨੇ ਮੈਨੂੰ ਪੋਤਾ ਪੋਤੀ ਨਾ ਦਿੱਤਾ ਤੇ ਸਾਲ ਦੇ ਵਿੱਚ ਉਹਨੇ ਮੈਂ ਛੱਡ ਕੇ ਮੁੰਡੇ ਤੇ ਮੈਂ ਦੂਜਾ ਵਿਆਹ ਕਰ ਦੇਣੇ ਮੁੰਡੇ ਦਾ।
ਇਹ ਤੇ ਮੰਮੀ ਰੱਬ ਦੀ ਦੇਣ ਹੁੰਦੀ ਹੈ, ਜਦੋਂ ਰੱਬ ਨੇ ਚਾਹਿਆ ਨਾ ਉਦੋਂ ਹੀ ਰੱਬ ਨੇ ਦੇਣਾ ਵਾ। ਤੇ ਨਾਲੇ ਮੰਮੀ ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ।
ਨਹੀਂ, ਮੈਂ ਕਿਉਂ ਨਾ ਟੈਨਸ਼ਨ ਲਵਾਂ? ਤੈਨੂੰ ਪਤਾ ਮੈਨੂੰ ਟੈਨਸ਼ਨ ਆਏ। ਉਹ ਦਿਨ ਬੀਰੀ ਆਈ ਸੀ ਨਾ, ਉਹਦਾ ਪੋਤਰਾ ਐਡਾ ਸਾਰਾ ਹੋ ਗਿਆ ਵਾ ਤੇ ਪੋਤਰੇ ਨੂੰ ਮੈਂ ਕਿਹਾ ਨਾਲ ਲੈ ਕੇ ਆਈ ਤੇ ਲੈ ਕੇ ਨਹੀਂ ਆਈ ਸਾਡੇ ਘਰ ਉਹ, ਇਹ ਕਰਕੇ ਵੀ ਇਹਨਾਂ ਦੇ ਘਰ ਨਿਆਣਾ ਨਹੀਂ ਹੈਗਾ ਕੋਈ ਵੀ। ਤੈਨੂੰ ਕੀ ਪਤਾ ਕਿਉਂ ਨਾ ਮੈਂ ਟੈਨਸ਼ਨ ਲਵਾਂ?
ਮਾਏ ਮੇਰੀ ਇਹੋ ਜਿਹੇ ਵਹਿਮਾਂ ਭਰਮਾਂ ਚ ਨਾ ਪਿਆ ਕਰ। ਕੋਈ ਗੱਲ ਨਹੀਂ, ਜਦੋਂ ਰੱਬ ਨੇ ਚਾਹਿਆ ਨਾ ਆਪਣੇ ਘਰ ਵੀ ਕੋਈ ਆਏਗਾ ਖੇਡਣ ਵਾਲਾ। ਤੁਸੀਂ ਰੱਬ ਤੇ ਬਸ ਯਕੀਨ ਰੱਖੋ।
ਰੱਬ ਦਾ ਯਕੀਨ, ਜਿੰਨੀਆਂ ਮਰਜ਼ੀ ਉਹਦੇ ਨਾਲ ਮੈਂ ਘਰ ਗੱਲਾਂ ਕਰਾਂ, ਤੂੰ ਬਾਹਰ ਕਿਸੇ ਨੂੰ ਨਹੀਂ ਆਖਣਾ ਵੀ ਮੇਰੀ ਮਾਂ ਨੇ ਉਹਨੂੰ ਗੁੱਤੋਂ ਫੜ ਕੇ ਘੁਮਾਇਆ ਸੀ। ਅਜੇ ਬਹੁਤ ਕੁਛ ਹੋਣਾ ਮੈਂ ਤੈਨੂੰ ਮੈਂ ਦੱਸ ਦਿੱਤਾ, ਠੀਕ ਹੈ? ਜਦੋਂ ਸਾਡੇ ਘਰ ਨਹੀਂ ਨਾ ਨਿਆਣੇ ਹੋਏ, ਲੋਕੀ ਸਾਡਾ ਪਰਛਾਵਾਂ ਨਹੀਂ ਲੈਂਦੇ ਵੀ ਇਹਦੇ ਦੇ ਘਰ ਨਿਆਣੇ ਨਹੀਂ ਹੈਗੇ। ਸ਼ੁਕਰ ਕੀਤਾ ਮੇਰੀ ਸੱਸ ਨੇ ਮੇਰੇ ਘਰ ਨਿਆਣੇ ਹੋਏ ਤੇ ਫੇਰ ਮੈਨੂੰ ਲੱਗੀ ਮੰਨਣ ਉਹ। ਓਨਾ ਚਿਰ ਮੈਂ ਨਹੀਂ ਉਹ ਮੰਨਣਾ ਤੇ ਘਰੋਂ ਬਾਹਰ ਕੋਈ ਗੱਲ ਨਹੀਂ ਜਾਣੀ ਚਾਹੀਦੀ।
ਮੰਮੀ ਜ਼ਰੂਰੀ ਥੋੜਾ ਕਿ ਜਿਹੜਾ ਤੁਹਾਡੇ ਨਾਲ ਹੋਏ ਉਹ ਅੱਗੇ ਭਾਬੀ ਨਾਲ ਵੀ ਹੋਵੇ।
ਨਹੀਂ, ਮੈਨੂੰ ਫਿਰ ਸਾਲ ਦੇ ਵਿੱਚ ਉਹ ਨਾ ਪੋਤਾ ਪੋਤੀ ਚਾਹੀਦਾ ਵਾ। ਮੇਰਾ ਬੜਾ ਮਨ ਉਦਾਸ ਰਹਿੰਦਾ ਵਾ, ਤੈਨੂੰ ਪਤਾ ਤੇ ਹੈਗਾ ਹੀ ਆ। ਪਰ ਜਿੰਨਾ ਚਿਰ ਮੈਂ ਜਦੋਂ ਬਾਹਰੋਂ ਆਉਂਦੀ ਆ ਨਾ, ਮੇਰਾ ਬੜਾ ਕਾਲਜਾ ਮੱਚਦਾ ਈ ਉਹਦੇ ਵੱਲ ਵੇਖ ਕੇ। ਤੇ ਫੋਨ ਫਾਨ ਦੀਆਂ ਸਲਾਹਾਂ ਘੱਟ ਦਿਆ ਕਰ।
ਚਾਚੀ ਨੂੰ ਤੇ ਮੈਂ ਐਵੇਂ ਆਵਾਜ਼ ਮਾਰ ਬੈਠੀ, ਵੇਖਿਆ ਕਿਦਾਂ ਡਈ ਸੀ ਗੱਲਾਂ ਚੜਾ ਚੜਾ ਕੇ ਕਰਨ।
ਤੇ ਜੇ ਉਹਦਾ ਪੋਤਰਾ ਹੈਗਾ ਤੇ ਤਾਂ ਹੀ ਚੜਾ ਚੜਾ ਕੇ ਕਰਦੀ ਹੈ ਨਾ। ਲਿਆਈ ਨੀ ਨਾ ਪੋਤਰੇ ਨੂੰ ਇਸੇ ਕਰਕੇ ਨਾਲ ਵੀ ਇਹਨਾਂ ਦੇ ਘਰ ਨਿਆਣਾ ਨਹੀਂ ਹੈਗਾ ਕੋਈ, ਤੇ ਤਾਂ ਹੀ ਤੇ ਆਉਣ ਆਣ ਕੇ ਚੜਾ ਚੜਾ ਕੇ ਗੱਲਾਂ ਕਰਦੀ ਹੈ ਮੈਨੂੰ ਚਾਚੀ ਤੇਰੀ।
ਮੰਮੀ ਇੱਥੇ ਗੱਲਾਂ ਕਰਦੀ ਨਾ, ਘਰ ਵੇਖਿਆ ਉਹਦੀ ਨੂੰਹ ਦਾ ਵੀ ਸੁਭਾਅ ਮੈਂ ਕਿੱਦਾਂ ਦਾ। ਇੱਥੇ ਤੇ ਕਰਦੀ ਨਾ ਮੇਰਾ ਪੋਤਰਾ ਪੋਤਰਾ, ਉਹਦੀ ਨੂੰਹ ਆਪਣੇ ਮੁੰਡੇ ਨੂੰ ਹੱਥ ਨਹੀਂ ਲਾਉਣ ਦਿੰਦੀ।
ਤੇ ਜੇ ਹੱਥ ਨਹੀਂ ਲਾਉਣ ਦਿੰਦੀ ਤੇ ਕਿੱਦਾਂ ਇੱਥੇ ਗਲੇ ਵਿੱਚ ਲੈ ਕੇ ਤੁਰੀ ਫਿਰਦੀ ਹੈ ਫਿਰ? ਫਿਰ ਉਹ ਕਿੱਦਾਂ ਲੈ ਕੇ ਆ ਜਾਂਦੀ ਹੈ?
ਮੰਮੀ ਉਹ ਤੇ ਕਦੀ ਕਦਾਈ ਬਾਹਰ ਖੇਡ ਖੇਡਣ ਨਿਕਲ ਜਾਂਦਾ ਨਾ ਗਲੀ 'ਚ, ਤੇ ਫੇਰ ਉਹਨੂੰ ਫੜਦੀ ਆ।
ਤੇ ਕਿੱਦਾਂ ਮੈਨੂੰ ਆਣ ਕੇ ਚੜਾ ਚੜਾ ਕੇ ਪੁੱਛਣ ਦੀ ਹੈਗਾ ਨਾ ਉਹਨੂੰ ਕੋਈ ਟਾਈਮ? ਇੱਕ ਤੁਸੀਂ ਹੋ ਜਿਹੜੀਆਂ ਬਾਹਰ ਨਿਕਲ ਜਾਵੇਂ ਲੋਕਾਂ ਨੂੰ ਆ
ਤੁਸੀਂ ਮੰਮੀ ਉਹਨਾਂ ਦੇ ਘਰ ਜਾ ਕੇ ਵੇਖ ਲਿਓ।
ਲੋਕਾਂ ਨੂੰ ਆਵਾਜ਼ਾਂ ਮਾਰਨ ਡਿਆ ਪੈਂਦੀ, ਉਹ ਆ ਜਾਓ ਆ ਜਾਓ ਆ ਜਾਓ। ਲੋਕੀ ਬੂਹਾ ਨਹੀਂ ਖੋਲਦੇ ਅੱਜ ਕੱਲ੍ਹ, ਜਿੱਦਾਂ ਦਾ ਸਮਾਂ ਵਾ। ਕੋਈ ਖੜਕਾਉਂਦਾ ਰਹੇ ਤੇ ਬੇਸ਼ੱਕ ਖੜਕਾਉਂਦਾ ਰਹੇ, ਅੱਜ ਕੱਲ੍ਹ ਨੀ ਲੋਕੀ ਬਾਹਰੋਂ ਕਿਸੇ ਨੂੰ ਆਵਾਜ਼ਾਂ ਮਾਰਦੇ। ਤੇ ਤੁਸੀਂ ਤੇ ਚਾਚੀ ਨੂੰ ਆ ਚਾਚੀ ਸਾਡੇ ਘਰ ਆ, ਚਾਚੀ ਸਾਡੇ ਘਰ, ਜੋ ਨਿੱਕੀ ਮੋਟੀ ਆ, ਸਾਰੀਆਂ ਗੱਲਾਂ ਚਾਚੀ ਨਾਲ ਕਰਦੀਆਂ ਜੇ ਤੁਸੀਂ ਕਰਦੀਆਂ। ਚੱਲ ਨੀ ਬਾਹਰ ਜਾ, ਜਾ ਕੇ ਤੇ ਕਰ ਕੰਮ ਧੰਦਾ, ਮੈਨੂੰ ਲੰਮੇ ਪੈਂਦੇ, ਤੂੰ ਮੇਰਾ ਕਿਸੇ ਰਖਾਈ ਜਾਣ ਡਈ ਹੈ ਬੈਠੀ ਵੇਲੀ, ਜਾ।
ਮੰਮੀ ਨੂੰ ਨਹੀਂ ਕੋਈ ਵੀ ਸਮਝਾ ਸਕਦਾ। ਜਿਹੜੀ ਆਪਣੀ ਧੀ ਦੀ ਨਹੀਂ ਸੁਣਦੀ, ਉਹਨੇ ਨੂੰਹ ਦੀ ਕਿੱਥੇ ਸੁਣਨੀ ਹੈ? ਮੰਮੀ ਦਾ ਤੇ ਰੱਬ ਹੀ ਰਾਖਾ ਹੁਣ। ਕਿੰਨੀ ਚੰਗੀ ਮੰਮੀ ਨੂੰ ਨੂੰਹ ਮਿਲੀ ਆ। ਜੋ ਕੁਛ ਦਾਦੀ ਮੰਮੀ ਨਾਲ ਕਰਦੀ ਰਹੀ, ਉਹ ਕੁਛ ਹੁਣ ਭਾਬੀ ਨਾਲ ਕਰਨ ਦੀ ਮੰਮੀ। ਭਾਬੀ ਤੁਹਾਨੂੰ ਕੀ ਹੋਇਆ ਵਾ? ਇੱਥੇ ਕਾਹਤੋਂ ਬੈਠੇ ਜੇ ਤੁਸੀਂ?
ਕਵਲ, ਤੇਰੇ ਸਾਹਮਣੇ ਵੇਖ ਲਾ ਕੀ ਕੁਛ ਹੋਇਆ ਵਾ। ਮੈਂ ਤੇ ਫੋਨ ਦੀ ਗੱਲ ਵੀ ਨਹੀਂ ਸੀ ਕੀਤੀ, ਮੰਮੀ ਨੇ ਫਿਰ ਵੀ ਮੇਰੇ ਤੇ ਹੱਥ ਚੁੱਕਿਆ। ਉਹਨਾਂ ਨੂੰ ਲੱਗਾ ਸ਼ਾਇਦ ਮੈਂ ਤੈਨੂੰ ਕਿਹਾ ਵਾ ਕਿ ਮੈਨੂੰ ਫੋਨ ਲੈ ਕੇ ਦਿਓ।
ਨਹੀਂ ਨਹੀਂ ਭ- ਭਾਬੀ, ਇਹ ਤੇ ਮੰਮੀ ਦੀ ਮਾੜੀ ਸੋਚ ਆ। ਮੈਂ ਤੇ ਵੀਰ ਤੇ ਨਹੀਂ ਨਾ ਤੁਹਾਨੂੰ ਕੁਛ ਕਹਿੰਦੇ। ਤੁਸੀਂ ਫਿਕਰ ਨਾ ਕਰੋ, ਆਓ ਬਾਹਰ ਆਓ, ਇੱਥੇ ਗਰਮੀ ਬੜੀ ਆ।
ਮੇਰਾ ਤੇ ਜੀ ਕਰਦਾ ਕਵਲ ਕਿ ਵੇਲੇ ਮੈਂ ਕੁਛ ਖਾ ਕੇ ਮਰ ਜਾ, ਪਰ ਫਿਰ
ਨਹੀਂ ਨਹੀਂ ਭਾਬੀ, ਇਹੋ ਜਿਹੀ ਗਲਤੀ ਨਹੀਂ ਕਰਨੀ। ਵੀਰ ਤੇ ਨਹੀਂ ਨਾ ਤੁਹਾਨੂੰ ਕੁਛ ਕਹਿੰਦੇ?
ਹਾਂ ਕਵਲ, ਉਹਨਾਂ ਦੇ ਕਰਕੇ ਹੀ ਤੇ ਮੈਂ ਚੁੱਪ ਬੈਠੀ ਆ। ਇਸੇ ਕਰਕੇ ਮੈਂ ਸਭ ਕੁਝ ਸਹਿਣ ਡਈ ਆ, ਨਹੀਂ ਤੇ ਮੇਰਾ ਜੀ ਕਰਨ ਡਿਆ ਏ ਮੈਂ ਆਪਣੇ ਪੇਕਿਆਂ ਨੂੰ ਦੱਸਦਾ ਸਾਰੀ ਗੱਲ, ਪਰ ਮੈਂ ਕੀ ਕਰਾਂ, ਮੈਂ ਉਹਨਾਂ ਨੂੰ ਵੀ ਦੁਖੀ ਨਹੀਂ ਕਰਨਾ ਚਾਹੁੰਦੀ।
ਚੱਲ ਕੋਈ ਗੱਲ ਨਹੀਂ ਭਾਬੀ, ਤੁਸੀਂ ਆਪਣਾ ਮਨ ਨਾ ਉਦਾਸ ਕਰੋ। ਬਾਹਰ ਚਲੋ ਉੱਥੇ ਪੱਖੇ ਥੱਲੇ, ਇੱਥੇ ਨਾ ਬਹੁਤ ਗਰਮੀ 'ਚ। ਆ ਜਾਓ ਭਾਬੀ, ਇੱਥੇ ਬਹੁਤ ਹੀ ਬਹਿ ਜਾਓ ਤੁਸੀਂ, ਰੈਸਟ ਕਰੋ ਇੱਥੇ, ਮੈਂ ਪੱਖਾ ਚਲਾ ਦਾਂ। ਭਾਬੀ ਤੂੰ ਰੋ ਨਾ, ਸਮੇਂ ਦੇ ਨਾਲ ਸਭ ਕੁਝ ਠੀਕ ਹੋ ਜਾਊਗਾ। ਮੰਮੀ ਨੂੰ ਵੀ ਕਿਸੇ ਦਿਨ ਆਪਣੀ ਗਲਤੀ ਦਾ ਅਹਿਸਾਸ ਹੋਊਗਾ। ਭਾਬੀ ਤੂੰ ਬਹਿ, ਮਨ ਨਾ ਦੁਖੀ ਕਰ ਆਪਣਾ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਠੰਡਾ।